ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਮੁਹੱਲਾ ਭਗਤਪੁਰਾ ਗਲੀ ਨੰਬਰ ਅੱਠ ਦੇ ਵਿੱਚ ਬੀਤੀ ਦੇਰ ਰਾਤ ਬੇਖੌਫ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਣ ਦੀ ਘਟਨਾ ਸਾਹਮਣੇ ਆਈ ਹੈ। ਤੇ ਜਾਣਕਾਰੀ ਦੇ ਮੁਤਾਬਿਕ ਜਦੋਂ ਘਰ ਦਾ ਸਾਰਾ ਪਰਿਵਾਰ ਗਹਿਰੀ ਨੀਂਦ ਵਿੱਚ ਸੀ ਤੇ ਉਸ ਦੌਰਾਨ ਚੋਰ ਘਰ ਦੀ ਪਿਛਲੀ ਸਾਈਡ ਵੱਲੋਂ ਖਾਲੀ ਪਲਾਟ ਰਾਹੀਂ ਘਰ ਦੇ ਅੰਦਰ ਦਾਖਲ ਹੋਏ ਤੇ ਚੋਰ ਘਰ ਦੇ ਵਿੱਚੋਂ ਦੋ ਮੋਬਾਈਲ ਫੋਨ ਅਤੇ ਹਜ਼ਾਰਾਂ ਰੁਪਇਆਂ ਦੀ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ। ਤੇ ਇਸੇ ਸੰਬੰਧੀ ਮਕਾਨ ਮਾਲਿਕ ਹਰਵਿੰਦਰ ਸਿੰਘ ਵਾਸੀ ਭਗਤਪੁਰਾ ਨੇ ਦੱਸਿਆ ਕਿ ਬੀਤੀ ਰਾਤ ਚੋਰ ਘਰ ਅੰਦਰ ਦਾਖਲ ਹੋ ਕੇ ਦੋ ਮੋਬਾਈਲ ਫੋਨ ਅਤੇ ਇੱਕ ਪਰਸ ਚੁੱਕ ਕੇ ਲੈ ਗਿਆ ਤੇ ਜਿਸ ਵਿੱਚ ਕਰੀਬ ਦਸ ਹਜ਼ਾਰ ਰੁਪਏ ਦੀ ਨਕਦੀ ਮੌਜੂਦ ਸੀ। ਤੇ ਉਹਨਾਂ ਦੇ ਅਨੁਸਾਰ ਇਸ ਚੋਰੀ ਦੀ ਘਟਨਾ ਕਰਕੇ ਉਹਨਾਂ ਨੂੰ ਕਰੀਬ ਤੀਹ ਤੋਂ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ। ਤੇ ਮਕਾਨ ਮਾਲਿਕ ਵੱਲੋਂ ਇਸੇ ਸੰਬੰਧੀ ਤੁਰੰਤ ਫਗਵਾੜਾ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦਿਆਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਤੇ ਇੱਥੇ ਇਹ ਵੀ ਦੱਸਣਯੋਗ ਹੈ ਕਿ ਇਲਾਕੇ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਉਹ ਬਿਨਾਂ ਕਿਸੇ ਡਰ ਦੇ ਰਾਤ ਦੇ ਸਮੇਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਤੇ ਜਿਸ ਕਰਕੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜੈ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਰਵਿੰਦਰ ਸਿੰਘ ਜੀ।
ਕਿਹੜੇ ਆਪਣਾ ਕਿਹੜੇ ਪਿੰਡ, ਕਿੱਥੇ ਰਹਿੰਦੇ ਆਪਾਂ?
ਭਗਤਪੁਰਾ ਗਲੀ ਨੰਬਰ ਅੱਠ ਜੀ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਆਪਣੇ ਘਰ ਦੇ ਬਾਹਰ ਖੜ੍ਹੇ ਆ?
ਮਾਮਲਾ ਕੱਲ੍ਹ ਰਾਤੀ ਚੋਰੀ ਹੋਈ ਹੈ ਜੀ। ਇੱਧਰੋਂ ਬੰਦੇ ਪਿੱਛੋਂ ਆਏ ਆ, ਘਰ ਦੇ ਪਿੱਛੋਂ, ਤਾਂ ਥੱਲੇ ਨਾਲ ਦੇ ਘਰ ਡੈਡੀ ਉਹਨੇ ਸਾਡਾ, ਉਹਨਾਂ ਦੇ ਦੋ ਫੋਨ ਚੋਰੀ ਚੁੱਕੇ ਆ ਅਤੇ ਮੇਰਾ ਥੱਲੇ ਨਾਲ ਹੀ ਇੱਦਾਂ ਸੀਗਾ, ਇੱਧਰੋਂ ਹੋ ਜਾਂਦਾ ਨਾ ਆਰ ਪਾਰ ਅਤੇ ਉੱਧਰੋਂ ਨਾਲ ਪਰਸ ਜੇਬ 'ਚੋਂ ਕੱਢ ਕੇ ਲੈ ਗਏ ਆ।
ਹੂੰ।
ਅਤੇ ਕਿੰਨਾ
ਉਹ 'ਚ ਸਾਢੇ ਕੁ
ਕਿੰਨੇ ਕੁ ਪੈਸੇ ਸੀ?
ਕੈਸ਼ ਸੀਗਾ?
ਦਸ ਹਜ਼ਾਰ ਰੁਪਈਆ ਸੀਗਾ ਜੀ ਪਰਸ 'ਚ।
ਕੈਸ਼ ਸੀਗਾ?
ਹਾਂਜੀ, ਕੈਸ਼ ਸਾਢੇ ਦਸ ਹਜ਼ਾਰ ਸੀਗਾ।
ਅਤੇ ਫੋਨ ਫੋਨ ਕਿੰਨੇ ਕਿੰਨੇ ਦੇ ਸੀ?
ਦੋ ਫੋਨ ਸੀਗੇ ਜੀ।
ਕਿੰਨੇ ਕਿੰਨੇ ਦੇ ਸੀ?
ਉਹ ਵੀ ਇੱਕ ਦਸ ਹਜ਼ਾਰ ਵਾਲਾ ਸੀਗਾ, ਇੱਕ ਵੀਹ ਹਜ਼ਾਰ ਵਾਲਾ ਸੀਗਾ।
ਤੇ ਪਤਾ ਨਹੀਂ ਲੱਗਾ ਤੁਹਾਨੂੰ ਜਿੱਦਾਂ ਤੁਸੀਂ ਅੰਦਰ?
ਪਤਾ ਰਾਤੀ ਕੁਛ ਨਹੀਂ ਲੱਗਾ ਜੀ, ਸਿੱਧਾ ਸੁੱਤੇ ਪਏ ਸੀਗੇ ਅਸੀਂ ਤਾਂ ਆਰਾਮ ਨਾਲ। ਸਵੇਰੇ ਪੰਜ ਵਜੇ ਸਾਡੀ ਜਾਗ ਖੁੱਲ੍ਹੀ ਆ ਅਤੇ ਮੋਬਾਇਲ ਦੇਖਿਆ ਘਰਦਿਆਂ ਨੇ, ਮੰਮੀਆਂ ਨੇ ਦੇਖਿਆ ਮੋਬਾਇਲ, ਕਹਿੰਦਾ ਮੋਬਾਇਲ ਹੈ ਨਹੀਂ।
ਹੂੰ। ਹੂੰ।
ਫਿਰ ਛੋਟੇ ਬ੍ਰਦਰ ਨੇ ਦੇਖਿਆ, ਕਹਿੰਦਾ ਮੋਬਾਇਲ ਮੇਰਾ ਵੀ ਮੋਬਾਇਲ ਹੈ ਨਹੀਂ ਗਾ।
ਹੂੰ।
ਇੰਨੇ ਨੂੰ ਥੱਲੇ ਬਾਹਰ ਆ ਕੇ ਰੌਲਾ, ਮੈਨੂੰ ਬੁਲਾਇਆ ਇਹਨਾਂ ਨੇ। ਜਦੋਂ ਪਹੁੰਚਿਆ ਮੈਂ ਤਾਂ ਮੈਂ ਦੇਖਿਆ ਮੇਰਾ ਮੋਬਾਇਲ ਪਿਆ ਆ ਸਹੀ।
ਹੂੰ।
ਅਤੇ ਬਾਅਦ 'ਚੋਂ ਮੈਂ ਆਪਣੀ ਪੈਂਟ ਪੁੰਟ ਪਾਉਣ ਲੱਗਾ ਤਾਂ ਬਾਹਰ ਆਉਣ ਲੱਗਾ ਤਾਂ ਮੈਂ ਦੇਖਿਆ ਪਰਸ ਹੈ ਨਹੀਂ ਗਾ ਫੋਨ ਮੇਰੇ ਪੈਂਟ 'ਚ।
ਅਤੇ ਕੈਮਰਿਆਂ ਦੇ ਵਿੱਚ ਕੋਈ ਆਏ? ਕੈਮਰੇ ਲੱਗੇ ਇੱਥੇ?
ਕੈਮਰੇ ਹਲੇ ਬਾਹਰ ਜੋ ਗਲੀ ਦੇ ਵਿੱਚ ਹੈ, ਉਹਨਾਂ ਕੋਲ ਪਾਸਵਰਡ ਹੈ ਨਹੀਂ ਗਾ। ਉਹ ਕਹਿੰਦੇ ਜੋ ਗੱਲ ਹੁੰਦੀ ਹੈ ਬਾਹਰ ਲੜਕੀ ਸਾਡੀ ਨਾਲ, ਫਿਰ ਪਤਾ ਕਰਕੇ ਦੱਸ ਦੇ।
ਅਤੇ ਪੁਲਿਸ ਨੂੰ ਕੀਤਾ ਹੈ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤ?
ਹਾਂਜੀ ਹਾਂਜੀ, ਇਹ ਦਰਖਾਸਤ ਹੋ ਗਈ ਹੈ ਜੀ।
ਦਰਖਾਸਤ ਦੇ ਆਂਦੀ ਹੈ?
ਹਾਂਜੀ ਹਾਂਜੀ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਬੜੀਆਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ?
ਮੰਗ ਇਹੀ ਉਹਨਾਂ ਜੋ ਪ੍ਰਸ਼ਾਸਨ ਦੇ ਹਿਸਾਬ ਦੇ ਨਾਲ ਜੇ ਚੈਕਿੰਗ ਹੋਵੇ ਆਪਣੇ, ਜਿੱਦਾਂ ਜੋ ਵੀ ਹੈ ਰਾਤ ਨੂੰ ਇੱਦਾਂ ਹੀ ਹੁੰਦਾ ਤਾਂ ਉਹਦੇ ਨੱਥ ਪਾਈ ਜਾਵੇ ਜੀ।
ਇਹ ਕਿਹੜੇ ਮੁ ਕਿਹੜਾ ਮੁਹੱਲਾ ਪੈਂਦਾ ਜੀ?
ਭਗਤਪੁਰਾ ਗਲੀ ਨੰਬਰ ਅੱਠ ਜੀ।
ਅੱਜ ਸਾਡਾ ਮਹੱਲਾ ਭਗਤਪੁਰਾ ਗਲੀ ਨੰਬਰ ਅੱਠ ਦੇ ਵਿੱਚ ਇਹ, ਅ, ਅ, ਛੋਟੇ ਬ੍ਰਦਰ ਹੀ ਆਪਣੇ ਇਹ ਮੁੰਡਾ ਅ, ਲ- ਹਰਵਿੰਦਰ ਸਿੰਘ ਲੱਕੀ ਔਰ ਇਹਦਾ ਅ, ਛੋਟਾ ਰਾਜਵੀਰ ਸਿੰਘ ਰ- ਅ, ਰਾਜ- ਅ, ਰਾਜਾ, ਇਹਨਾਂ ਦੇ ਘਰੇ ਰਾਤੀ ਕੋਈ ਅ, ਪਿੱਛੇ ਦੀ ਪਿਛਲੇ ਪਾਸੇ ਪਲਾਟ ਇੱਕ ਖਾਲੀ ਹੈਗਾ ਆ, ਉੱਥੋਂ ਦੀ ਸ਼ਾਇਦ ਕੋਈ ਬੰਦੇ ਆਏ ਆ, ਕੋਈ ਨਸ਼ੇੜੀ ਆ ਜਾਂ ਕੀ ਹੈਗੇ ਆ, ਤੇ ਉਹ ਉਹਨਾਂ ਨੇ ਆ ਕੇ ਤੇ ਉੱਪਰੋਂ ਬੂਹਾ ਖੁੱਲ੍ਹਾ ਹੈ ਨਹੀਂ ਗਾ, ਬੂਹਾ ਖੁੱਲ੍ਹਾ ਸੀਗਾ ਤੇ ਉਦੋਂ ਦੀ ਅੰਦਰ ਆ ਕੇ ਤੇ ਇਹਨਾਂ ਦੇ ਘਰੋਂ ਇੱਕ ਸਾਈਡ ਦੇ ਤੋਂ ਮੋਬਾਈਲ ਚੋਰੀ ਕਰਕੇ ਲੈ ਗਏ ਆ।
ਹਰਵਿੰਦਰ ਸਿੰਘ ਰਾਜ।
ਦੂਸਰੇ ਦੇ ਹਰਵਿੰਦਰ ਦੇ ਕੋਈ ਪ- ਪੈਂਟ ਦੇ ਵਿੱਚ ਉਹ- ਉਹਦੇ ਵਿੱਚ ਪੈਸੇ ਸੀਗੇ ਜੇਬ ਦੇ ਵਿੱਚ ਤੇ ਉਹਦੇ ਵਿੱਚ ਉਹ ਡਾਕੂਮੈਂਟਸ ਵੀ ਸੀਗੇ ਤੇ ਉਹ ਸਾਰੇ ਕੱਢ ਕੇ, ਪਰਸ ਕੱਢ ਕੇ ਲੈ ਗਏ ਆ।
ਡਾਕੂਮੈਂਟ ਸਮਝ
ਉਹਦੇ ਵਿੱਚ ਦਸ ਗਿਆਰਾਂ ਹਜ਼ਾਰ ਰੁਪਈਆ ਸੀਗਾ। ਸੋ ਬਹੁਤ ਹੀ ਮੰਦਭਾਗੀ ਹੈਗਾ ਆ ਇਹ। ਦੇਖੋ, ਪਹਿਲਾਂ ਅ, ਪਿੱਛੇ ਜਿਹੇ ਇਹਨਾਂ ਦੇ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਆ ਥੋੜ੍ਹੇ ਦਿਨ ਪਹਿਲਾਂ ਹਜੇ, ਤੇ ਹੁਣ ਉੱਤੋਂ ਆਹ ਵੀ ਭਾਣਾ ਵਰਤ ਗਿਆ ਇਹਨਾਂ ਦੇ ਨਾਲ, ਜਿਹੜਾ ਮੋਬਾਇਲ ਵੀ ਚੋਰੀ ਹੋ ਗਿਆ। ਦਸ ਦਸ ਤੋਂ ਦਸ ਹਜ਼ਾਰ ਦਾ ਇੱਕ ਆ, ਵੀਹ ਹਜ਼ਾਰ ਦਾ ਇੱਕ ਮੋਬਾਇਲ ਆ ਤੇ ਦਸ ਗਿਆਰਾਂ ਹਜ਼ਾਰ ਰੁਪਈਆ ਉੱਦਾਂ। ਦੇਖੋ, ਜਿਹਨਾਂ ਨੇ ਰੋਜ਼ ਦੀ ਰੋਜ਼ ਆਪਣਾ ਮਿਹਨਤ ਕਰਕੇ ਆਪਣਾ ਕਮਾਉਣਾ, ਉਹੀ ਖਾਣਾ, ਬਹੁਤ ਔਖਾ ਆ ਇਹਨਾਂ ਵਾਸਤੇ। ਸੋ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਆ ਵੀ ਕੋਈ ਨਾ ਕੋਈ ਇਹਨਾਂ 'ਤੇ ਨੱਥ ਪਾਉਣੀ ਚਾਹੀਦੀ ਆ। ਹੁਣ ਚਲੋ ਕਿਹਾ ਆ, ਕੰਪਲੇਂਟ ਵੀ ਕੀਤੀ ਆ, ਪਰ ਗੱਲ ਆ ਵੀ ਮਗਰ ਅ, ਪੈਰਵਾਈ ਕਰਨੀ ਚਾਹੀਦੀ ਆ ਵੀ ਕਿੱਥੇ ਕਿਹੜੇ ਬੰਦੇ ਆ, ਜੋ ਸਭ ਨੂੰ ਪਤਾ ਆ ਕਿਹੜੇ ਹੈਗੇ ਕਿਹੜੇ ਨਹੀਂ ਹੈਗੇ। ਇਹਨਾਂ ਨੂੰ ਵੀ ਪਤਾ ਹੀ ਆ ਵੀ ਕਿਹੜੇ ਬੰਦੇ ਇਹ ਕੰਮ ਕਰਦੇ ਆ ਬਾਰ-ਬਾਰ। ਇਹ ਜਿਹਦੇ ਕੋਲ ਜੇ ਹੁਣ ਘਰ ਦੇ ਵਿੱਚ ਹੀ ਰਹਿ ਕੇ ਬੰਦੇ ਸੇਫ ਨਹੀਂ ਹੈਗੇ, ਇਹ ਘਰ ਦੇ ਵਿੱਚ ਹੀ ਆ, ਫੈਮਿਲੀ ਸਾਰੀ ਘਰ ਦੇ ਵਿੱਚ ਬੈਠੀ ਆ, ਉੱਥੋਂ ਹੀ ਨਹੀਂ ਸੇਫ ਹੈਗੀ। ਹੁਣ ਮੰਨ ਲਓ ਜੇ ਕੋਈ ਰਾਤ ਬਰਾਤੇ ਇਹ ਉੱਠ ਕੇ ਉਹਨਾਂ ਨੂੰ ਰੋਕਦੇ ਆ, ਕੋਈ ਇਹਨਾਂ ਦੇ ਮਾਰ ਜਾਂਦਾ ਜਾਂ ਕੁਛ ਕਰ ਜਾਂਦਾ, ਅਗਲਿਆਂ ਨੇ ਤਾਂ ਇਹ ਦੇਖਣਾ ਨਹੀਂ ਹੈਗਾ ਵੀ ਕੀ ਉਹਨਾਂ ਦੇ ਹੱਥ ਹੈਗਾ, ਇਹਨਾਂ ਨੂੰ ਨੁਕਸਾਨ ਹੋਰ ਪਹੁੰਚਾ ਜਾਂਦੇ। ਇਹ ਇੰਨਾ ਵੀ ਪਰਮਾਤਮਾ ਦੀ ਇੰਨੀ ਮਿਹਰ ਰਹੀ ਆ ਵੀ ਇਹਨਾਂ ਦੇ ਕੋਈ ਸੱਟ ਚੋਟ ਨਹੀਂ ਲੱਗੀ, ਪਰ ਇਹ ਆ ਵੀ ਨੁਕਸਾਨ ਤਾਂ ਨੁਕਸਾਨ ਹੀ ਆ।
ਸਰ, ਕੈਮਰੇ ਵਗੈਰਾ ਲੱਗੇ ਇੱਥੇ?
ਕੈਮਰੇ ਪਿਛਲੇ ਪਾਸੇ ਵੀ ਲੱਗਾ ਹੋਇਆ ਕੈਮਰਾ। ਅਸੀਂ ਤਾਂ ਇਹੀ ਕਹਾਂਗੇ ਵੀ ਕੈਮਰੇ ਦੇ ਵਿੱਚ ਇੱਕ ਵਾਰੀ ਚੈੱਕ ਕਰ ਲੈਣ ਵੀ ਸ਼ਾਇਦ ਕੋਈ ਪਛਾਣ ਦੇ ਵਿੱਚ ਕੋਈ ਆ ਜਾਵੇ।
ਕੋਈ ਕੈਮਰਿਆਂ 'ਚ ਵਿਅਕਤੀ ਆਏ?
ਲੱਗਦਾ ਦੇਖਣ ਤੋਂ ਆਪਾਂ ਕਹਿ ਸਕਦੇ ਹਾਂ ਵੀ ਜਿੱਦਾਂ ਅ, ਹੋ ਸਕਦਾ ਕੋਈ ਇੱਥੇ ਦਾ ਹੀ ਲਾਗੇ ਛਾਗੇ ਦਾ ਹੀ ਹੋਵੇ, ਉਹਨੂੰ ਪਤਾ ਵੀ ਹਾਂ ਉੱਪਰ ਦਰਵਾਜ਼ਾ ਹੈ ਨਹੀਂਗਾ, ਤਾਂ ਹੀ ਉਹ ਪਿੱਛੇ ਦੀ ਇੰਨਾ ਰਿਸਕ ਲੈ ਕੇ ਚੜ੍ਹੇ ਆ ਤੇ ਉਹ ਦਰਵਾਜ਼ੇ ਥਾਂ ਉਹ ਜਦ ਦਰਵਾਜ਼ਾ ਨਹੀਂ ਹੈਗਾ ਤੇ ਤਾਂ ਹੀ ਥੱਲੇ ਦੀ ਉਤਰੇ ਆ। ਬਾਅਦ ਚ ਉਹ ਗੇਟ ਥਾਣੀ ਖੋਲ੍ਹ ਕੇ ਗੇਟ ਖੋਲ੍ਹ ਕੇ ਮੇਨ ਗੇਟ ਖੋਲ੍ਹ ਕੇ ਬਾਹਰ ਨਿਕਲ ਕੇ ਗਏ ਆ
ਬਾਹਰ ਮੇਨ ਗੇਟ ਤੋਂ ਬਾਹਰ।
ਤੇ ਪ੍ਰਸ਼ਾਸਨਿਕ
ਸਵੇਰ।
ਲਗਭਗ ਕਿੰਨਾ ਕੁ
ਅਧਿਕਾਰੀ ਆਇਆ ਕੋਈ ਮੌਕਾ ਦੇਖਣ?
ਹਾਂਜੀ ਹਾਂਜੀ ਆ ਬ- ਬੁਲਾਇਆ ਸੀਗਾ, ਮੈਂ ਕੀਤਾ ਸੀਗਾ ਸਤਨਾਮਪੁਰੇ ਥਾਣੇ ਮੁੰਸ਼ੀ ਜੀ ਨੂੰ, ਮੁਕੇਸ਼ ਜੀ ਨੂੰ ਫੋਨ।
ਪ੍ਰਸ਼ਾਸਨ ਦਾ ਅਧਿਕਾਰੀ ਆਇਆ ਆਏ ਮੌਕਾ ਦੇਖਣ? ਹੂੰ।
ਉਹਨਾਂ ਨੇ ਚਲੋ ਬੰਦੇ ਤਾਂ ਭੇਜ ਦਿੱਤੇ ਸੀਗੇ ਅੱਧੇ ਘੰਟੇ ਦੇ ਵਿੱਚ ਹੀ, ਪਰ ਆਪਾਂ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਇਹੀ ਕਰਾਂਗੇ ਵੀ ਥੋੜ੍ਹੀ ਜਿਹੀ ਕਰਕੇ ਨਾ ਵੀ ਇਹਦੀ ਤਫਤੀਸ਼ ਕੀਤੀ ਜਾਵੇ, ਆਸੇ-ਪਾਸੇ ਕੈਮਰਿਆਂ ਨੂੰ ਚੈੱਕ ਕੀਤਾ ਜਾਵੇ, ਚੈੱਕ ਕਰਕੇ ਸ਼ਾਇਦ ਹੋ ਸਕਦਾ ਵੀ ਕੋਈ ਪਛਾਣ ਦੇ ਵਿੱਚ ਬੰਦਾ ਹੀ ਆ ਜਾਵੇ ਤੇ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਨੁਕਸਾਨ ਆ ਸ਼ਾਇਦ ਭਰਪਾਈ ਹੋ ਸਕੇ।
ਹੂੰ।
ਸੋ ਇਹੀ ਬੇਨਤੀ ਕਰਦਾ ਵੀ ਅ, ਪੁਲਿਸ ਪ੍ਰਸ਼ਾਸਨ ਨੂੰ ਵੀ ਵੀ ਜਲਦੀ ਤੋਂ ਜਲਦੀ ਇਹਨੂੰ ਖੰਗੋਲਿਆ ਜਾਵੇ ਤਾਂ ਕਿ ਉਹ ਕਿਤੇ ਜ਼ਿਆਦਾ ਕਿਤੇ ਅ, ਸੇ ਵੇਚਣ ਤੋਂ ਪਹਿਲਾਂ ਪਹਿਲਾਂ ਉਹਨੂੰ ਆਪਾਂ ਜੇ ਫੜ ਲਿਆ ਜਾਵੇ ਤਾਂ ਵਧੀਆ ਗੱਲ ਆ ਜੀ, ਤੇ ਕੈਮਰੇ ਵਿੱਚ ਦੇਖ ਕੇ ਜੇ ਪਛਾਣ 'ਚ ਆ ਜਾਣ ਤਾਂ।
ਅਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਅ, ਲਾ ਹੀ ਲਓ ਤੀਹ ਪੈਂਤੀ ਹਜ਼ਾਰ ਦਾ ਤਾਂ ਨੁਕਸਾਨ ਹੈਗਾ ਹੀ ਆ ਜੀ।